ਜਲੰਧਰ ਦੇ ਨਗਰ ਨਿਗਮ ਦੇ ਖਿਲਾਫ ਜਿਸ ਦੇ ਗੱਲ ਕਰੀਏ, ਅੱਜ ਜਲੰਧਰ ਦੇ ਸੰਤੋਖਪੁਰੇ ਦੇ ਵਿੱਚ ਇਹ ਜੋ ਹੈ ਲੋਕ ਕਿਹੜੇ ਆ ਘਰਾਂ ਚੋਂ ਬਾਹਰ ਆ ਚੁੱਕੇ ਨੇ, ਭਾਵੇਂ ਛੋਟੇ ਛੋਟੇ ਬੱਚੇ ਹੋਣ ਤੇ ਭਾਵੇਂ ਵੱਡੇ ਹੋਣ। ਜਿਸ ਦਾ ਕਈ ਉਹਨਾਂ ਦਾ ਕਹਿਣਾ ਹੈ ਪਿਛਲੇ ਕਈ ਮਹੀਨਿਆਂ ਤੋਂ ਜੋ ਹੈ ਨਗਰ ਨਿਗਮ ਵੱਲੋਂ ਕਿਹੜਾ ਪਾਣੀ ਦੀ ਸਪਲਾਈ ਹੈ ਉਹ ਨਹੀਂ ਦਿੱਤੀ ਜਾ ਰਹੀ ਹੈ। ਲਗਾਤਾਰ ਲੋਕ ਕਿਹੜੇ ਆ ਪਰੇਸ਼ਾਨ ਹੋ ਕੇ ਆਪਣੇ ਘਰਾਂ ਚੋਂ ਬਾਲਟੀਆਂ ਲੈ ਕੇ ਤੇ ਉਹ ਸੜਕਾਂ ਤੇ ਆ ਚੁੱਕੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜਲੰਧਰ ਦੇ ਸੰਤੋਖਪੁਰੇ ਦੇ ਵਿੱਚ ਪਿਛਲੇ ਇਹ 2 ਤੋਂ 3 ਘੰਟੇ ਹੋ ਚੁੱਕੇ ਨੇ ਜਿਸ ਦੇ ਧਰਨੇ ਤੇ ਬੈਠੇ ਹੋਏ ਨੇ ਤੇ ਕੋਈ ਵੀ ਨਗਰ ਨਿਗਮ ਦੇ ਅਫਸਰ ਵੀ ਨਹੀਂ ਪਹੁੰਚੇ, ਜਿਸ ਦੀ ਪੁਲਿਸ ਪ੍ਰਸ਼ਾਸਨ ਉੱਤੇ ਪਹੁੰਚ ਚੁੱਕਾ ਹੈ ਤੇ ਉੱਥੇ ਨਗਰ ਨਿਗਮ ਦੇ ਅਫਸਰਾਂ ਨਾਲ ਰਾਬਤਾ ਬਣਾਇਆ ਗਿਆ ਤਾਂ ਬਿਲਕੁਲ ਵੀ ਉਹਨਾਂ ਵੱਲੋਂ ਕਿਹੜਾ ਫੋਨ ਚੱਕਣਾ ਬੰਦ ਕਰ ਦਿੱਤਾ ਗਿਆ। ਇਸ ਬਾਰੇ ਅਸੀਂ ਇੱਥੇ ਜੋ ਲੇਡੀਜ਼ ਆਪਣੇ ਘਰਾਂ ਤੋਂ ਵਿੱਚੋਂ ਬਾਹਰ ਨਿਕਲੇ ਹੋਏ ਨੇ, ਕਈ ਲੰਬੇ ਸਮੇਂ ਤੋਂ ਕਿਹੜਾ ਪਾਣੀ ਨਾ ਆਵੇ ਤੇ ਬਿਲਕੁਲ ਘਰ ਬਾਰ ਕਿਹੜਾ ਨਹੀਂ ਚੱਲਦਾ, ਜਿਸ ਦੇ ਕਾਰਨ ਜੋ ਹੈ ਸਾਡੇ ਨਾਲ ਆਪਾਂ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਸੀਮਾ ਭੱਟੀ।
ਸੀਮਾ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਬੈਠੇ ਨੂੰ ਤੇ ਕਿੰਨੇ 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 ਮਹੀਨੇ ਹੋ ਗਏ ਕਿਹੜਾ ਪਾਣੀ ਨਹੀਂ ਆ ਰਿਹਾ?
ਦੇਖੋ ਜੀ, ਅਸੀਂ 5 ਵਜੇ ਦੇ ਇੱਥੇ ਬੈਠੇ ਆ, 3 ਘੰਟੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, 4 ਮਹੀਨੇ ਹੋ ਗਏ ਆ ਸਾਡੇ ਇੱਥੇ ਮੁਹੱਲੇ 'ਚ ਦੋ ਗਲੀਆਂ 'ਚ ਪਾਣੀ ਨਹੀਂ ਆ ਰਿਹਾ।
ਅੱਛਾ ਜੀ।
ਠੀਕ ਆ, 2 ਦਿਨ ਪਾਣੀ ਆਉਂਦਾ ਆ, ਹਫਤਾ ਪਾਣੀ ਨਹੀਂ ਆਉਂਦਾ।
ਅੱਛਾ।
ਟੈਂਕਰ ਲਿਆ ਲਿਆ ਕੇ ਅਸੀਂ 40-50 ਹਜ਼ਾਰ ਦਾ ਪਾਣੀ ਵਰਤ ਚੁੱਕੇ ਆ। ਫਿਰ ਸਾਡੇ ਨਜ਼ਦੀਕ ਮੰਦਿਰ ਆ, ਅਸੀਂ ਮੰਦਿਰ 'ਚੋਂ ਪਾਣੀ ਸਾਡੇ ਭਰਦੇ ਆ, ਬੱਚੇ ਵੀ ਭਰਦੇ ਆ।
ਅੱਛਾ
ਪਹਿਲਾਂ ਬੰਦੇ ਸਾਡੇ ਕੰਮਾਂ ਤੇ ਫੇਰ ਜਾਂਦੇ ਆ, ਪਾਣੀ ਭਰਦੇ ਆ, ਅਸੀਂ ਭਰਦੇ ਆ। ਪੀਣ ਵਾਲਾ ਪਾਣੀ ਅਸੀਂ ਉੱਥੋਂ ਬਾਜ਼ਾਰੋਂ ਅਸੀਂ ਮੁੱਲ ਲਿਆਈਦੇ ਆ, ਬੋਤਲੇ ਵੱਡੇ।
ਜੀ।
ਠੀਕ ਆ, ਤੁਸੀਂ ਦੱਸੋ ਹੁਣ ਕਿ ਇਹਦਾ ਸਾਡਾ ਕਿੱਦਾਂ ਗੁਜ਼ਾਰਾ ਹੋਵੇ ਪਾਣੀ ਤੋਂ ਬਿਨਾਂ ਅਸੀਂ?
ਜੀ, ਇਸ ਬਾਰੇ ਤੁਸੀਂ ਨਗਰ ਨਿਗਮ ਦੇ ਅਫਸਰਾਂ ਦੇ ਨਾਲ ਜਾਂ ਕਿਸੇ ਇਸ ਏਰੀਏ ਦੇ ਵਿਧਾਇਕਾਂ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਮਤਲਬ ਸਾਡਾ ਕਿ ਹਾਂਜੀ, ਅਸੀਂ ਮਾਨਯੋਗ ਬਾਬਾ ਹੈਨਰੀ ਦੇ ਆਫਿਸ ਗਏ ਸੀਗੇ। ਉੱਥੇ ਉਹਨਾਂ ਦੇ ਪੀਏ ਨੇ ਸਾਨੂੰ ਕਿਹਾ ਕਿ ਸਾਡਾ ਨੰਬਰ ਲੈ ਲਵੋ, ਅਸੀਂ ਉਹਨਾਂ ਨਾਲ ਤੁਹਾਡੀ ਗੱਲ ਕਰਵਾ ਦਿੰਨੇ ਆ। ਉਹਨਾਂ ਨੇ ਰਾਬਤਾ ਕੀਤਾ, ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਨਾ 2 ਵਜੇ ਜੇਈ ਸਾਹਿਬ ਆਣਗੇ, ਅਗਰ ਉਹ ਨਹੀਂ ਆਏ ਤਾਂ ਤੁਸੀਂ ਸਾਨੂੰ ਬੈਕ ਕਾਲ ਕਰਿਓ। ਉਹਨਾਂ ਨੇ ਆਪਣਾ ਨੰਬਰ ਦਿੱਤਾ, ਸਾਡਾ ਨੰਬਰ ਉਹਨਾਂ ਨੇ ਲਿਆ। ਅਸੀਂ 2 ਵਜੇ ਤੱਕ ਵੇਟ ਕੀਤੀ, ਜੇਈ ਨਹੀਂ ਆਏ, ਨਹੀਂ ਇੱਥੇ ਪਹੁੰਚੇ। ਅਸੀਂ ਉਹਨਾਂ ਨੂੰ 2:30 ਤੋਂ 3 ਦੇ ਕਰੀਬ ਅਸੀਂ ਉਹਨਾਂ ਨੂੰ ਕਾਲ ਕੀਤੀ। ਉਹ ਕਹਿੰਦੇ ਕਿ ਤੁਹਾਡੇ ਉੱਥੇ ਕੀ ਮੋਟਰ ਖਰਾਬ ਹੋਈ ਆ, ਮੋਟਰ ਉਧਰੋਂ ਠੀਕ ਕਰ ਰਹੇ ਆ। ਅਸੀਂ ਜਦੋਂ ਉੱਥੇ ਟੈਂਕੀ ਵਿੱਚ ਜਾ ਕੇ ਦੇਖਿਆ, ਉੱਥੇ ਕੋਈ ਮੋਟਰ ਨਹੀਂ ਸੀ ਠੀਕ ਕਰ ਰਿਹਾ, ਲੋਕ ਲੱਗਾ ਸੀਗਾ ਟੈਂਕੀ ਨੂੰ, ਉੱਥੇ ਕੋਈ ਨਹੀਂ ਸੀਗਾ। ਫਿਰ ਦੁਬਾਰਾ ਇਹਨਾਂ ਨੂੰ ਬੈਕ ਕਾਲ ਕੀਤੀ, ਫਿਰ ਇਹ ਕਹਿੰਦੇ ਕੋਈ ਗੱਲ ਨਹੀਂ ਕਿ ਤੁਹਾਨੂੰ 5 ਵਜੇ ਤੱਕ ਪਾਣੀ ਦੀ ਸਪਲਾਈ ਹੋ ਜੂਗੀ ਤੇ ਕੋਈ ਗੱਲ ਨਹੀਂ ਤੁਸੀਂ। ਅਸੀਂ ਕਿਹਾ ਅਗਰ ਨਹੀਂ ਸਪਲਾਈ ਹੋਈ ਤਾਂ ਅਸੀਂ ਫਿਰ ਧਰਨਾ ਲਾ ਦੇਣਾ। ਅਸੀਂ ਬਾਬਾ ਸਾਹਿਬ ਹੈਨਰੀ ਦੇ ਆਫਿਸ ਵਿੱਚ ਵੀ ਇਹ ਗੱਲ ਕਹਿ ਕੇ ਆਈਆਂ ਸੀਗੀਆਂ।
ਇਹ ਦੇਖਿਆ ਜਾਂਦਾ ਅਕਸਰ ਤੁਹਾਨੂੰ 2 ਤੋਂ 3 ਘੰਟੇ ਹੋ ਗਏ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਸੜਕਾਂ ਤੇ ਬੈਠੇ ਹੋਏ।
ਹਾਂਜੀ ਹਾਂਜੀ,
ਕੀ ਨਗਰ ਨਿਗਮ ਦੇ ਕੋਈ ਅਫਸਰ ਸਮਾਨ ਇੱਥੇ ਪਹੁੰਚੇ ਨੇ?
ਕੋਈ ਨਹੀਂ ਸਾਡੇ ਇੱਥੇ ਆਇਆ, ਸਿਰਫ ਪੁਲਿਸ ਪ੍ਰਸ਼ਾਸਨ ਆਇਆ, ਉਹ ਵੀ ਇਹਨਾਂ ਨੇ ਇਹਨਾਂ ਨੇ ਤਾਂ ਚਲੋ ਕੀ ਕਰਨਾ, ਪਰ ਇਹਨਾਂ ਨੇ ਸਾਡਾ ਧਰਨਾ ਚੁਕਵਾਉਣ ਦੀ ਕੋਸ਼ਿਸ਼ ਕੀਤੀ ਆ।
ਜੀ।
ਸਾਡੇ ਮੁੰਡੇ ਨੂੰ ਇਹ ਫੜ ਕੇ ਲੈ ਚੱਲੇ ਸੀਗੇ। ਉਹ ਅਸੀਂ ਇਹਨਾਂ ਨੂੰ ਜ਼ਬਰਦਸਤੀ ਧੱਕਾ ਕਰਦੇ ਆ, ਜ਼ਬਰਦਸਤੀ ਇਹਨਾਂ ਨੂੰ ਪਿੱਛੋਂ ਆਰਡਰ ਹੋ ਰਿਹਾ ਆ ਤਾਂ ਸਾਡਾ ਧਰਨਾ ਚੁਕਵਾਉਣ ਦੀ ਕੋਸ਼ਿਸ਼ ਕਰ ਰਹੇ ਆ।
ਇਸ ਬਾਰੇ ਤੁਹਾਡੀ ਅਫਸਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ, ਜਈ ਸਾਹਿਬ ਦੇ ਨਾਲ? ਜਈ ਸਾਹਿਬ ਨੇ ਕੀ ਜਵਾਬ ਦਿੱਤਾ?
ਜੇਈ ਸਾਹਿਬ ਨੇ ਸਾਡਾ ਨਾ ਫੋਨ ਚੱਕਿਆ, ਨਾ ਸਾਡੇ ਨਾਲ ਗੱਲ ਹੋਈ। ਜੇਈ ਸਾਹਿਬ ਨੇ ਇਹ ਕਿਹਾ ਸੀ ਕਿ 5 ਵਜੇ ਤੱਕ ਤੁਹਾਡਾ ਪਾਣੀ ਦੀ ਸਪਲਾਈ ਹੋ ਜੂਗੀ, ਪਰ ਨਹੀਂ ਹੋਈ।
ਜੀ।
ਸੋ ਇਸ ਕਰਕੇ ਸਾਨੂੰ ਮਜਬੂਰੀ ਸਾਨੂੰ ਧਰਨਾ ਇੱਥੇ ਦੇਣਾ ਪਿਆ ਆ। ਸੋ ਅਸੀਂ ਫਿਰ ਓਨੀ ਦੇਰ ਤਾਂ ਨਹੀਂ ਉੱਠਾਂਗੇ, ਚਾਹੇ ਸਾਨੂੰ 10 ਦਿਨ ਲੱਗ ਜਾਣ, 5 ਦਿਨ ਲੱਗ ਜਾਣ, ਸਾਨੂੰ ਰਾਤ ਵੀ ਰਹਿਣਾ ਪਿਆ ਅਸੀਂ ਇੱਥੇ ਰਵਾਂਗੇ। ਸਵੇਰੇ ਅਸੀਂ ਟੈਂਟ ਵੀ ਲਾ ਲਵਾਂਗੇ, ਪਰ ਅਸੀਂ ਇੱਥੋਂ ਧਰਨਾ ਨਹੀਂ ਚੁੱਕਾਂਗੇ ਜਦੋਂ ਤੱਕ ਸਾਡੇ ਦੋਨਾਂ ਗਲੀਆਂ ਦੀ ਪਾਣੀ ਦੀ ਸਪਲਾਈ ਪੂਰੀ ਤਰ੍ਹਾਂ ਨਹੀਂ ਹੋ।
ਕਿੰਨੇ ਸਮੇਂ ਤੋਂ ਕਿਹੜਾ ਪਾਣੀ ਤੁਹਾਡੀ ਗਲੀਆਂ ਦੇ ਵਿੱਚ ਨਹੀਂ ਆ ਰਿਹਾ?
ਪਿਛਲੇ 3 ਮਹੀਨੇ ਤੋਂ ਨਹੀਂ ਆ ਰਿਹਾ।
ਜੀ।
ਹਾਂਜੀ, ਪੂਰੀ ਗਰਮੀ ਇਦਾਂ ਹੀ ਬੀਤ ਗਈ। 2 ਦਿਨ ਪਾਣੀ ਆਉਂਦਾ, 4 ਦਿਨ ਆਉਂਦਾ ਨਹੀਂ। ਬੜੇ ਮੁਸ਼ਕਲ 'ਚ ਫਸੇ ਪਏ ਆ। ਹੈਨਰੀ ਸਾਹਿਬ ਨੂੰ ਅਸੀਂ ਕਹਿ ਕੇ ਆਏ, ਉਹਨਾਂ ਨੇ ਕਿਹਾ ਤੁਹਾਡਾ ਮਸਲਾ ਹੱਲ ਹੋ ਜਾਊਗਾ। 5 ਵਜੇ ਦਾ ਟਾਈਮ ਦਿੱਤਾ ਸੀ। ਅਸੀਂ 5 ਵਜੇ ਅਸੀਂ ਉਹਨਾਂ ਨੂੰ ਕਿਹਾ, ਨਾ ਹੋਇਆ ਤਾਂ ਅਸੀਂ ਧਰਨਾ ਲਾ ਦੇਣਾ। ਅਸੀਂ ਧਰਨਾ ਲਾਤਾ, ਅਸੀਂ ਹੁਣ ਉੱਠਣਾ ਨਹੀਂ।
ਹੁਣ 2 ਤੋਂ 3 ਘੰਟੇ ਹੋ ਗਏ ਸੜਕਾਂ ਤੇ ਤੁਸੀਂ ਬੱਚਿਆਂ ਨੂੰ ਲੈ ਕੇ ਨਾਲ ਬੈਠੇ ਹੋਏ ਹੋ।
ਬੈਠੇ ਆ।
ਕੀ ਇਸ ਬਾਰੇ ਕੋਈ ਵਿਧਾਇਕ ਸਾਹਿਬ ਜਾਂ ਇੱਥੇ ਦੇ ਨਗਰ ਨਿਗਮ ਦਾ ਪ੍ਰਸ਼ਾਸਨ ਇੱਥੇ ਪਹੁੰਚੇ?
ਕਿਸੇ ਨੇ ਸਾਡਾ ਕੋਈ ਨਹੀਂ ਆਇਆ, ਕੋਈ ਨਹੀਂ ਪਹੁੰਚਿਆ ਇੱਥੇ ਹਜੇ ਤੱਕ। ਕੋਈ ਨਹੀਂ ਆਇਆ, ਕੋਈ ਨਗਰ ਨਿਗਮ ਵਾਲਾ ਨਹੀਂ ਆਇਆ, ਕੋਈ ਵੱਡਾ ਪ੍ਰਧਾਨ ਨਹੀਂ ਆਇਆ, ਕੋਈ ਐਮਐਲਏ ਨਹੀਂ ਆਇਆ, ਕੋਈ ਕਾਉਂਸਲਰ ਨਹੀਂ ਆਇਆ।
ਜੀ, ਕੋਈ ਅਫਸਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਸਾਡੀ ਨਹੀਂ ਹੋਈ ਗੱਲ ਕੋਈ ਵੀ, ਕੋਈ
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ। ਤੁਸੀਂ ਦੇਖੋ, ਪਿਛਲੇ 2 ਤੋਂ 3 ਘੰਟਿਆਂ ਤੋਂ ਸੜਕਾਂ ਤੇ ਬੈਠੇ ਹੋਏ ਨੇ, ਜਿਸ ਦੀਆਂ ਤੁਸੀਂ ਤਸਵੀਰਾਂ ਆਪਣੇ ਘਰਾਂ ਦੇ ਵਿੱਚੋਂ ਕਿਹੜੀਆਂ ਬਾਲਟੀਆਂ ਵੀ ਕਿਹੜੀਆਂ ਸੜਕਾਂ ਦੇ ਉੱਤੇ ਰੱਖੀਆਂ ਤੇ ਤੁਸੀਂ ਦੇਖ ਰਹੇ ਹੋ ਤੇ ਨਾਅਰੇਬਾਜ਼ੀ ਕਿਹੜੀ ਕੀਤੀ ਜਾ ਰਹੀ ਹੈ ਨਗਰ ਨਿਗਮ ਦੇ ਇਸ ਹਲਕੇ ਦੇ ਵਿਧਾਇਕ ਦੇ ਖਿਲਾਫ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੇ ਛੋਟੇ ਛੋਟੇ ਬੱਚੇ ਵੀ ਜੋ ਹੈ ਸੜਕਾਂ ਤੇ ਬਹਿ ਚੁੱਕੇ ਨੇ। ਪਿਛਲੇ ਉਹਨਾਂ ਦਾ ਕਹਿਣਾ 3 ਮਹੀਨਿਆਂ ਤੋਂ ਕਿਹੜਾ ਪਾਣੀ ਨਹੀਂ ਆ ਰਿਹਾ, ਜਿਸ ਦੇ ਕਾਰਨ ਕਈ ਘੰਟਿਆਂ ਤੋਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਾਲਾਂ ਕੀਤੀਆਂ ਜਾ ਰਹੀਆਂ ਨਗਰ ਨਿਗਮ ਦੇ ਅਫਸਰਾਂ ਨੂੰ। ਉਸਦੇ ਜੋ ਹੈ ਨਗਰ ਨਿਗਮ ਦੇ ਅਫਸਰ ਆਪਣੇ ਨੀਂਦ ਦੀ ਕਿਹੜੀ ਹੈ ਉਹ ਸੁੱਤੇ ਹੋਏ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਸੜਕਾਂ ਤੇ ਲੋਕ ਕਿਹੜੇ ਪਰੇਸ਼ਾਨ ਹੋ ਕੇ ਬੈਠੇ ਹੋਏ ਨੇ। ਉਹਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।